ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਅਸੀਂ ਵਿਸ਼ਵਾਸ ਦੀ ਘੋਸ਼ਣਾ ਕਰਕੇ ਦੱਸਾਂਗੇ, ਦੇਖਾਂਗੇ ਕਿ ਮੈਂ ਚੁਣਿਆ ਹੋਇਆ ਹਾਂ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਕਦੇ ਤੁਸੀਂ ਆਪਣੇ ਆਪ ਤੋਂ ਪੁੱਛਿਆ ਕਿ ਮੈਂ ਸੱਚਮੁੱਚ ਪਰਮੇਸ਼ਰ ਵੱਲੋਂ ਚੁਣਿਆ ਗਿਆ ਹਾਂ? ਕਦੇ ਦਿਲ ਵਿੱਚ ਆਇਆ, ਜੇ ਮੈਂ ਚੁਣਿਆ ਹੋਇਆ ਹੁੰਦਾ ਤਾਂ ਮੈਂ ਮੇਰੀ ਜ਼ਿੰਦਗੀ ਇੰਨੀ ਔਖੀ ਕਿਉਂ ਹੁੰਦੀ? ਪਰ ਹੇ ਪਿਆਰੇ ਭੈਣ ਭਾਈਓ, ਪਵਿੱਤਰ Bible ਸਾਨੂੰ ਕਹਿੰਦੀ ਹੈ, ਇੱਕ ਪਤਰਸ ਉਸ ਦਾ ਦੋ ਅਧਿਆਇ ਉਸ ਦਾ ਨੌ ਵਚਨ, ਤੁਸੀਂ ਚੁਣਿਆ ਹੋਇਆ ਵੰਸ਼ ਹੋ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੰਤ ਤੱਕ ਸੁਣੋ, ਕਿਉਂਕਿ ਅੱਜ ਇਹ ਵਚਨ ਤੁਹਾਨੂੰ ਸਿਖਾਵੇਗਾ ਨਹੀਂ, ਤੁਹਾਨੂੰ ਯਾਦ ਦਿਵਾਵੇਗਾ ਕਿ ਤੁਸੀਂ ਕੌਣ ਹੋ। ਚੁਣਿਆ ਹੋਣਾ ਸੁਵਿਧਾ ਦਾ ਨਿਸ਼ਾਨ ਨਹੀਂ, ਚੁਣਿਆ ਹੋਣਾ ਉਦੇਸ਼ ਦਾ ਨਿਸ਼ਾਨ ਹੈ। ਕਿਉਂਕਿ ਇਹ ਵਚਨ ਯਿਰਮੀਆ ਉਸ ਦਾ ਇੱਕ ਅਧਿਆਇ ਉਸ ਦਾ ਪੰਜ ਵਚਨ ਸਾਨੂੰ ਕਹਿ ਰਿਹਾ ਹੈ, ਮੈਂ ਤੈਨੂੰ ਗਰਭ ਵਿੱਚ ਬਣਾਇਆ, ਉਸ ਤੋਂ ਪਹਿਲਾਂ ਹੀ ਜਾਣ ਲਿਆ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਕਿਉਂਕਿ ਇਹ ਪਿਆਰੇ ਭੈਣ ਭਾਈਓ, ਯਾਸ਼ਾ ਨਬੀ ਉਸ ਦਾ ਤਰਤਾਲੀ ਅਧਿਆਇ ਉਸ ਦਾ ਇੱਕ ਵਚਨ ਸਾਨੂੰ ਕਹਿ ਰਿਹਾ ਕਿ ਮੈਂ ਤੈਨੂੰ ਚੁਣ ਲਿਆ ਹੈ, ਤੇਰਾ ਨਾਂ ਲੈ ਕੇ ਬੁਲਾਇਆ ਹੈ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਪਰ ਧਿਆਨ ਨਾਲ ਵੇਖੋ, ਅਗਲੇ ਹੀ ਅਧਿਆਇ ਵਿੱਚ ਯੀਸ਼ੂ ਜੰਗਲ ਵਿੱਚ ਪਰਖਿਆ ਗਿਆ। ਜੇ ਤੂੰ ਪਰਖ ਵਿੱਚ ਹੈ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਰਿਜੈਕਟ ਹੈ, ਇਸ ਦਾ ਮਤਲਬ ਇਹ ਹੈ ਕਿ ਤੂੰ ਚੁਣਿਆ ਹੋਇਆ ਹੈ। ਜਿਵੇਂ ਆਪਾਂ ਦਾਊਦ ਨੂੰ ਦੇਖਦੇ ਹਾਂ, ਦਾਊਦ ਨੂੰ ਕਿਸੇ ਨੇ ਸਟੇਜ ਤੇ ਨਹੀਂ ਬੁਲਾਇਆ, ਉਹ ਕਿਉਂਕਿ ਭੇਡਾਂ ਦੇ ਨਾਲ ਸੀ। ਪਰ ਪਵਿੱਤਰ Bible ਕਹਿੰਦੀ ਹੈ, ਇੱਕ ਸੈਮੂਅਲ ਉਸ ਦਾ ਸੋਲਾਂ ਅਧਿਆਇ ਉਸ ਦਾ ਬਾਰਾਂ ਵਚਨ, ਉੱਠ, ਇਸ ਦਾ ਅਭਿਸ਼ੇਕ ਕਰ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈ, ਦਾਊਦ ਦੇ ਭਰਾ ਦਿੱਖ ਵਿੱਚ ਕਿੰਨੇ ਵੱਡੇ ਸਨ, ਪਰ ਦਾਊਦ ਦਿਲ ਵਿੱਚ ਚੁਣਿਆ ਹੋਇਆ ਸੀ। ਪਰਮੇਸ਼ਰ ਅਕਸਰ ਉਹਨਾਂ ਨੂੰ ਚੁਣਦਾ ਹੈ ਜਿਨ੍ਹਾਂ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ ਹੈ, ਇਗਨੋਰ ਕਰ ਦਿੰਦੇ ਹਨ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਦੁਨੀਆ ਤੁਹਾਨੂੰ ਨਫ਼ਰਤ ਕਰਦੀ ਹੈ ਤਾਂ ਯਾਦ ਰੱਖੋ, ਇਹ ਵਚਨ ਯੂਹੰਨਾ ਉਸ ਦਾ ਪੰਦਰਾਂ ਅਧਿਆਇ ਉਸ ਦਾ ਅਠਾਰਾਂ ਵਚਨ ਸਾਨੂੰ ਕਹਿ ਰਿਹਾ, ਜੇ ਦੁਨੀਆ ਤੁਹਾਨੂੰ, ਉਹ ਮੈਨੂੰ ਪਹਿਲਾਂ ਨਫ਼ਰਤ ਕਰ ਚੁੱਕੀ ਹੈ। ਇਹ ਵਚਨ ਸਾਨੂੰ ਸਮਝਾਉਂਦਾ ਹੈ ਕਿ ਜੇ ਕੋਈ ਤੇਰੇ ਉੱਤੇ ਹਮਲਾ ਵੀ ਕਰ ਰਿਹਾ ਹੈ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਕਮਜ਼ੋਰ ਹੈ, ਇਸ ਦਾ ਮਤਲਬ ਇਹ ਹੈ ਕਿ ਤੂੰ ਮਹੱਤਵਪੂਰਨ ਹੈ। ਕਿਉਂਕਿ Bible ਸਾਨੂੰ ਕਹਿੰਦੀ ਹੈ, ਕਹਾਉਤਾਂ ਅਠਾਰਾਂ ਦੇ ਉਸ ਦਾ ਇੱਕੀ ਵਚਨ, ਜੀਵਨ ਅਤੇ ਮੌਤ ਜ਼ਬਾਨ ਦੇ ਅਖਤਿਆਰ ਵਿੱਚ ਹਨ।
ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਝੂਠ ਬੋਲਦਾ ਹੈ। ਜਦ ਤੂੰ ਘੋਸ਼ਣਾ ਕਰਦਾ ਹੈ, ਸੱਚ ਰਾਜ ਕਰਦਾ ਹੈ। ਇਸ ਲਈ Bible ਸਾਨੂੰ ਸਿਖਾਉਂਦੀ ਹੈ, ਸੋਚੋ ਨਹੀਂ, ਬੋਲੋ। ਹੁਣ ਜਿੱਥੇ ਵੀ ਤੁਸੀਂ ਹੋ, ਹੌਲੀ ਨਹੀਂ, ਪੂਰੇ ਵਿਸ਼ਵਾਸ ਦੇ ਨਾਲ ਕਹੋ, ਮੈਂ ਚੁਣਿਆ ਹੋਇਆ ਹਾਂ, ਮੈਂ ਰੱਦ ਨਹੀਂ ਕੀਤਾ ਗਿਆ, ਮੈਂ ਪਰਮੇਸ਼ਰ ਦੀ ਯੋਜਨਾ ਹਾਂ, ਮੈਂ ਅਭਿਸ਼ੇਕਤ ਹਾਂ। ਆਮੇਨ। ਹਾਲੇਲੂਇਆ। ਇਹ ਲਾਈਨ ਸਿਰਫ ਆਵਾਜ਼ ਨਹੀਂ, ਆਤਮਿਕ ਐਨਰਜੀ ਹੈ, ਕਿਉਂਕਿ ਹੇ ਪਿਆਰੇ ਭੈਣ ਭਾਈਓ, ਇਹ ਵਚਨ ਅਫੀਸੀਆ ਉਸ ਦਾ ਦੋ ਅਧਿਆਇ ਉਸ ਦਾ ਦਸ ਵਚਨ ਸਾਨੂੰ ਕਹਿ ਰਿਹਾ, ਅਸੀਂ ਉਸ ਦੇ ਕੰਮ ਲਈ ਬਣਾਏ ਗਏ ਹਾਂ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਤੂੰ ਬਿਨਾਂ ਕਾਰਨ ਚੁਣਿਆ ਨਹੀਂ ਗਿਆ। ਤੇਰੇ ਦਰਦ ਦਾ ਵੀ ਇੱਕ ਮਕਸਦ ਹੈ, ਤੇਰਾ ਸਫ਼ਰ ਦਾ ਵੀ ਨਕਸ਼ਾ ਹੈ, ਕਿਉਂਕਿ ਇਹ ਵਚਨ ਰੋਮੀਓ ਉਸ ਦਾ ਗਿਆਰਾਂ ਅਧਿਆਇ ਉਸ ਦਾ ਅਠਾਈ ਵਚਨ ਸਾਨੂੰ ਕਹਿ ਰਿਹਾ, ਪਰਮੇਸ਼ਰ ਦੀਆਂ ਦਾਤਾਂ ਤੇ ਬੁਲਾਹਟ ਬਿਨਾਂ ਪਛਤਾਵੇ ਦੀਆਂ ਹਨ। ਆਮੇਨ। ਹਾਂ ਪਿਆਰੇ ਭੈਣ ਭਾਈਓ, ਲੋਕ ਮਨ ਬਦਲ ਲੈਂਦੇ ਹਨ, ਪਰਮੇਸ਼ਰ ਨਹੀਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਅੱਜ ਸਵਰਗ ਤੁਹਾਡੇ ਉੱਤੇ ਘੋਸ਼ਣਾ ਕਰਦਾ ਹੈ ਕਿ ਤੂੰ ਚੁਣਿਆ ਹੋਇਆ ਹੈ, ਤੂੰ ਇਕੱਲਾ ਨਹੀਂ ਹੈ, ਤੂੰ ਪਿੱਛੇ ਨਹੀਂ ਹੈ, ਤੂੰ ਸਹੀ ਸਮੇਂ 'ਚ ਹੈ, ਤੇਰੇ ਉੱਤੇ ਮੇਰਾ ਹੱਥ ਹੈ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਪਰਮੇਸ਼ਰ ਕਹਿੰਦਾ ਹੈ, ਜੋ ਮੈਂ ਚੁਣਿਆ ਉਹ ਮੈਂ ਵਰਤਾਂਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਕਹਿੰਦੇ ਹੋ ਕਿ ਮੈਂ ਚੁਣਿਆ ਹੋਇਆ ਹਾਂ, ਤਾਂ ਕਮੈਂਟ ਕਰੋ ਅਤੇ ਇਹ ਵਚਨ ਉਸ ਵਿਅਕਤੀ ਨਾਲ ਸਾਂਝਾ ਕਰੋ ਜੋ ਆਪਣੀ ਕਾਲਿੰਗ ਨੂੰ ਭੁੱਲ ਗਿਆ ਹੈ। ਆਮੀਨ।